ਕਰਨ ਲੱਗਿਆ ਕਰਨਾ ਹੁਣ।
ਕੀ ਗਿਆ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਵਿਚਾਰ ਦਿੱਤਾ ਇੰਦੂ ਬਾਈ?
ਆਪਾਂ ਨੇ ਬਾਈ modification ਦਾ ਕੰਮ ਖੋਲਿਆ ਹੁਣ, ਟਰੈਕਟਰ ਘਰੇ ਹੀ modification ਕਰਿਆ ਕਰਨੇ ਆ।
ਕਾਹਦਾ ਵੀਰੇ? ਆ ਵਾਟੀ ਬਾਈ ਦੇ ਟਰੈਕਟਰ ਤੇ ਅੱਜ ਆਪਾਂ ਛਤਰੀ ਲਵਾ ਕੇ ਲਿਆਉਣੀ ਆ।
ਛਤਰੀ ਪੱਟੇ
ਕਿਹੜੀ ਲਵਾਉਣੀ ਆ ਬਾਈ?
ਫਾਈਬਰ ਵਾਲੀ।
ਫਾਈਬਰ ਵਾਲੀ ਕਿਹੜੀ?
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਬਿਓ। ਅੱਜ ਚੱਲੇ ਆ ਬਾਈ ਆਪਾਂ ਟਰੈਕਟਰ ਤੇ ਛਤਰੀ ਲਵਾਉਣ। ਆ ਲਾਤੀ ਪੁਰਾਣੀ, ਟੀਮ ਆਪਣੀ ਹੋ ਗਈ ਇਕੱਠੀ। ਦਿਖਾਉਂਦੇ ਆ ਤੁਹਾਨੂੰ ਅੱਜ ਛਤਰੀ ਲਵਾ ਕੇ ਲਿਆਉਣੇ ਆ ਬਾਈ। ਦੇਖਦੇ ਆ ਕਿਹਦੇ ਲਵਾਉਣੇ ਆ। ਦੋ ਚੱਤਾ ਹੋਇਆ ਹੈ ਕੰਮ ਵੀ ਜੰਡੂ ਵਾਲਿਆਂ ਦੇ ਲਵਾਈਏ ਕਿ ਮਾਣਕੂ ਵਾਲਿਆਂ ਦੇ ਲਵਾਈਏ। ਜੋਧਾ ਨੇ ਫੋਨ ਕਰਿਆ ਸੀਗਾ,
ਦੁੱਧ ਵਾਲੇ ਨੇ ਚੱਕਿਆ ਨਹੀਂ ਹੈਗਾ।
ਚੱਲ ਦੇਖਦੇ ਆ ਕਿਹਤੋਂ ਲਵਾਉਣੇ ਆ, ਦਿਖਾਉਂਦੇ ਆ ਬਾਈ ਤੁਹਾਨੂੰ ਅੱਗੇ।
ਚਲੋ
ਚਲੋ ਜੀ।
ਆਪਾਂ
ਜੀ ਕੀ ਹਾਲ ਚਾਲ ਆ ਜੀ?
ਠੀਕ ਆ ਵੀਰੇ। ਆ ਇੰਨੇ ਰੰਗ ਵਾਲੇ ਚੁੰਨੀ ਕਾਹਦੇ ਲਈ ਆ ਇਹ?
ਜਾਣਾ ਫਿਰ ਨਾਲ? ਜਾਣਾ ਨਾਲ? ਚੱਲ ਆ ਜਾ ਮੁੜਿਆ ਮੈਂ ਕੁੱਪ।
ਚਲੋ ਚਲੋ ਚਲੋ।
ਚੱਲ ਬੈਠ ਵਿੱਚ ਟਰੈਕਟਰ ਤੇ,
ਤੂੰ ਤਾਂ ਆਉਣ ਜਾਣੀ ਕਰਨਾ ਕਠੀ ਪੈ
ਚੱਲ ਬੈਠ ਭੂਤ।
ਬੈਠੋ ਬੈਠੋ।
ਓਏ ਹਲੋ ਭੂਤ ਨਹੀਂ ਕਹਿਣਾ।
ਨਾਟੀ ਪਾਣ ਵਾਲੇ ਨੇ ਬਾਈ।
ਨੌ ਕੀ ਇਹਦਾ?
ਗੋਟ ਕਹਿਣਾ, ਗੋਟ
ਸੇਵਕ ਸੇਵਕ
ਸੇਵਕ। ਸੇਵਕ
ਗੋਟ ਗੋਟ।
ਗੁਰਸੇਵਕ ਗੋਟ ਆ ਵੀਰੇ, ਗੋਟ ਗੋਟ।
ਹੈ ਗੋਟ।
ਬੂਟ ਦੇਖ, ਬੂਟ ਦੇਖੋ, it's
ਚੱਲ ਕਿਵੇਂ ਬੈਠ।
ਆਪਾਂ ਨਾਲ ਹੀ ਜਾਣਾ ਘਰ Motorcycle ਲੈ ਕੇ ਜਾਣਾ?
my shoe.
ਨਾ ਨਾ ਤੂੰ ਨਾਲ ਹੀ ਬਹਿਣਾ ਸਾਰਿਆਂ ਨੇ।
ਫੇਰ ਤਾਂ ਠੀਕ ਆ, ਜਿਹੜਾ ਮੋਟਰਸਾਈਕਲ ਲੈਣਾ ਉਹਦਾ ਮੋਟਰਸਾਈਕਲ ਤੇ।
ਓਏ ਆ ਜਾ।
ਨਹੀਂ ਨਹੀਂ ਮੋਟਰਸਾਈਕਲ ਲੈ ਕੇ ਆਣਾ ਹੈਗਾ। ਕੱਪੜਾ ਫੇਰ ਲਾ, ਉਹ ਚਾਦਰ ਜੀ ਜਾ ਕੇ ਫੇਰ ਲਾ ਯਾਰ। ਫਿਊਜ਼ ਫਿਆਜ ਮੱਚ ਜਾਣਾ ਕਹਿੰਦੇ ਮੋਟਰ ਤੇ ਗਈ ਫਿਰ ਤਾਂ ਬੰਨੀ ਹੋਈ ਆ। ਲੈ ਵੀ ਬਾਬਿਓ ਰਾੜ ਖਾਸ ਲਏ ਬਾਈ, ਤਾਂ ਤੁਰਨ ਲੱਗਦੇ ਆ। ਦਿਖਾਉਂਦੇ ਆ ਫਿਰ ਤੁਹਾਨੂੰ ਗਾਹਾਂ ਜਾ ਕੇ ਕੀ ਬਣਦਾ।
ਆਹੀ ਪੈਣੇ ਆ ਪੁੱਠੇ ਕਰਕੇ ਕਰ ਮੇਰੇ ਕਹਿਣ ਕਾਲਾ ਮਾਰਨਾ ਪੁੱਠਾ।
ਮੁੰਡੇ ਲਓ ਜੀ ਬਾਬਿਓ ਪਹੁੰਚ ਗਏ। ਆਉਣ ਸਾਰ ਪਹਿਲਾਂ ਚਾਹ ਤੇ ਡਿੱਗੇ ਆ।
ਕੀ ਕਰਨਾ ਇਹਨੂੰ?
ਹੁਣ ਚਾਹ ਦੇ ਡਿੱਗੇ ਮੈਂ ਯਾਰ।
ਹੋਰ ਆਉਣ ਸਾਰ ਚਾਹ ਤੇ ਡਿੱਗੇ।
ਕੀ ਕਰਨਾ ਇਹਨੂੰ?
ਚੱਲ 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 ਚਲਾ ਮਿੰਟ।
ਉਹ ਕਰਨਾ ਕੀ ਇਹਨੂੰ? ਜਲਦੀ ਦਾ ਨਹੀਂ ਲੈ। ਟੀ ਟੀ ਆਹ
ਹਾਂ ਹਾਂ ਦੱਬ
ਲੈ, ਇਹ ਉਹਦਾ ਪਾਣੀ ਆ ਗਿਆ, ਚਾਹ ਚਾਹੀਦੀ ਆ।
ਚਲਾ ਇਹਨੂੰ ਕਿਵੇਂ ਚੱਲੂ? ਇਹ ਕੱਲਾ ਪਾਣੀ ਕੱਢੀ ਜਾਂਦੀ ਆ।
ਉਹੀ ਕਹਿੰਦਾ ਮੈਂ। ਲੈ
ਲੈ ਉਹ ਵਾਲਾ ਚਾਹ ਵਾਲਾ ਦਵਾਈ ਗਿਆ ਕਮਲਾ, ਆਪਾਂ ਤਾਂ ਕਹਿੰਦੇ ਨਹੀਂ ਉਹ।
ਉਹਨੇ ਦਵਾਇਆ ਸਾਲੇ ਨੇ।
ਪਰ ਬਸ ਭਾਈ
ਬਸ ਭਾਈ ਹੁਣ ਬੈੱਡ ਲਾਇਆ।
ਉਹ ਬਾਬਿਓ ਜੀ ਬਾਬਿਓ ਪਹੁੰਚ ਗਏ ਬਾਈ ਕੁੱਪ ਮਾਣਕੂ ਵਾਲਿਆਂ ਦੇ। ਆ ਮੂਹਰੇ ਕੰਮ ਚੱਲਦਾ ਬਾਈ, ਕਹਿੰਦੇ ਇਹ ਤੋਂ ਬਾਅਦ ਲਾਉਣੇ ਆ। ਚਾਹ ਚਲਾਤੀ ਆਉਣ ਸਾਰੀ ਬਾਈ। ਕਿਹੜੀ ਪਸੰਦ ਆਵੇ ਮੁੰਡਿਓ?
ਆ ਪਸੰਦ ਆ ਗਈ।
ਪਸੰਦ ਹੀ ਕਰਨ ਤਾਂ ਆਏ ਆ।
ਓਏ
ਓਏ ਆ ਨਹੀਂ ਆ
ਉਹ ਨਹੀਂ, ਉਹ ਯਾਰ
ਉਹ ਮੂਹਰੇ ਪਤਲੀ ਆ।
ਆਹ ਨਹੀਂ ਲਵਾਉਣੀ, ਉਹ ਲਵਾਉਣੀ ਆ, ਉਹਦੇ ਪਈ ਥੱਲੇ।
ਅੱਛਾ, ਉਹ ਲਵਾ ਲਓ। ਆ ਲੈ ਬਈ, ਆ ਅੱਡਾ।
ਆ ਲਿਆ ਡਾਊਨ ਸੀਲਿੰਗ ਵਾਲੇ ਆ ਲੱਗ ਆ ਲੱਗ।
ਆਹ ਨਹੀਂ ਯਾਰ, ਆਹ ਵਧੀਆ ਨਹੀਂ ਹੈਗੀ।
ਆ ਲਵਾਉਣੀ ਆਪਾਂ ਆਹ ਵਾਲੀ ਸੱਚ ਜਿਹੜੀ ਮੋਟੀ ਆ ਤਾਂ ਪਤਲੀ ਆ, ਆਹ ਸੱਚ ਪਤਲੀ, ਉਹ ਵਾਲੀ ਪਤਲੀ ਆ, ਮੋਟੀ ਨਾ।
ਆ ਚੌੜੇ ਬੰਨੇ ਵਾਲੀ ਆ ਨਾ।
ਇਹਨਾਂ ਦਾ ਵੀ ਫਰਕ ਹੋਊਗਾ ਜਾਂ ਮਹਿੰਗੀ ਸਸਤੀ ਦਾ।
ਹਾਂ ਚੱਲ,
ਆ ਮਹਿੰਦਰੇ ਤੇ ਲੱਗੀ ਆ ਨਾ ਜਿਹੜੀ ਹੁਣ ਲੱਗੀ ਸਵਰਾਜ ਤੇ,
ਹਾਂ
ਕਿਹੜੀ ਲੱਗੀ ਜਿਵੇਂ ਤੇਰੇ ਤੇ
ਸਵਰਾਜ ਦੇ।
ਆਹ ਸਵਰਾਜ ਵਾਲੇ ਹੁਣ ਲੱਗੀ।
ਉੱਪਰਲੀ
ਹਾਂ,
ਜੀ ਬਾਬਿਓ ਲੱਗ ਗਿਆ ਬਾਈ ਹੁੱਡ, ਛਤਰੀ ਲੈਣ ਗਏ ਨੇ ਤਾਂ ਦਿਖਾਉਂਦੇ ਆ ਤੁਹਾਨੂੰ ਤਾਂ ਟਰੈਕਟਰ ਨਾਲ। ਆ ਬਾਈਆਂ ਨੇ ਨਵਾਂ ਟਰੈਕਟਰ ਲਿਆ ਕੇ ਲਵਾਤੀ ਛਤਰੀ ਅੱਜ। ਏਜੰਸੀ ਸਿੱਧਾ ਇੱਥੇ ਹੀ ਆਇਆ, ਚੈੱਕ ਵੀ ਨਹੀਂ ਕਰਿਆ ਪਤੰਦਰਾਂ ਨੇ। ਇੰਦੂ ਕਿਵੇਂ ਆ ਰਿਪੋਰਟ, ਓਕੇ ਆ?
ਓਕੇ ਓਕੇ, ਇਹਨਾਂ ਵਰਗੀ ਹੁੱਡ ਨਹੀਂ ਆ ਗਈ ਬਾਹਲੀ ਕੰਮ ਸਾਲੀ ਮਜ਼ਬੂਤੀ
ਹਾਂ, ਕੰਮ ਸਫਾਈ ਚ ਕਰ ਲਿਆ ਨਾ। ਹਾਂਜੀ ਬਾਬਿਓ, ਹੋ ਗਈ ਛਤਰੀ ਫਿੱਟ ਬਾਈ। ਹੁਣ ਕਸਰ ਰਹਿ ਗਈ ਡੈਕ ਦੀ। ਇਹਨੂੰ ਡੈਕ ਕਿਹੜਾ ਲਵਾਉਣਾ ਬਾਈ ਆਪਾਂ?
ਧੱਲੇ ਆ ਵੀਰੇ। ਚਾਰ ਬੂਫਰਾਂ ਵਾਲਾ, ਚਾਰ ਬੂਫਰਾਂ ਵਾਲਾ ਵੀਰੇ ਸਾਡੇ ਪਿੰਡ 'ਚ ਨਹੀਂ ਹੈਗਾ, ਉਹੋ ਜਿਹਾ ਲਾਉਣਾ
ਕਹੇ ਜਿਹਾ ਲਵਾਉਣਾ, ਕਹੇ ਜਿਹਾ ਲਵਾਉਣਾ? ਹਾਂ, ਉਹ ਜਿਹਾ ਲਵਾਉਣਾ ਨਾ। ਜੇ ਚਾਰ ਕਿਸੇ ਦੇ ਪਿੰਡ ਚ ਲਵਾ ਲਿਆ ਫਿਰ ਛੇ ਵਾਲਾ।
ਫੇਰ ਛੇ ਵਾਲਾ ਲਾਉਣਾ।
ਇਹ ਗਰਾਰੀ ਆ ਬਸ। ਡੈਕ ਇਹੋ ਜਿਹਾ ਲਵਾਉਣਾ ਜਿਹੜਾ ਪਿੰਡ ਚ ਨਾ ਲੱਗਿਆ ਹੋਵੇ ਕਿਸੇ ਦੇ।
ਆ ਸਭ
ਇੰਦੂ ਓਏ ਆਪੇ ਹੀ ਰੋਕੂ ਵਾਲਾ
ਤੇ ਉਹਦੇ ਥੱਲੇ ਜਿਹੜਾ ਤਕਰੀਬਨ ਹੀ ਨੀਵੀਆਂ ਨੇ ਉਹਦੀਆਂ।
ਜੀ। ਬਾਬਿਓ ਪਹੁੰਚ ਗਏ ਘਰੇ ਬਾਈ, ਲਵਾ ਲਿਆਂਦੀ ਛਤਰੀ।
ਕਿੰਨੇ ਦੀ ਲੱਗੀ?
ਘਰਦਿਆਂ ਨੂੰ ਆਈ ਨਹੀਂ ਪਸੰਦ,
12 12
ਹੈ?
ਹੁਣ ਛਿੱਤਰ ਥੋੜੇ ਪੈਣਗੇ।
12 ਦੀ? ਉਹ ਤਾਂ 11 ਦੀ ਕਹਿੰਦਾ ਸੀ।
ਲੈ 11 ਵਾਲੀ ਤਾਂ ਹੋਰ ਸੀ
11 ਵਾਲੇ ਆ ਚੀਜ਼ ਆਹ ਦਾ ਫਰਕ ਆ, ਜਿਵੇਂ ਆਹ ਉਹ ਦੂਏ ਲਾਉਂਦੇ ਨੇ ਇੱਥੇ, ਉਹ ਇੱਕ ਇੱਕ ਨਾਟ ਪਾਉਂਦੇ ਨੇ ਵਿਚਾਲੇ, ਆ ਕਲੰਪ ਕਲੰਪ ਜਿਹੇ ਨਹੀਂ ਲਾਉਂਦੇ।
ਕੁਆਲਿਟੀ ਦੇ, ਜਿੰਨੇ ਪੈਸੇ ਲਾਈ ਜਾਵੇਂ ਉਹਨੇ ਫਰਕ ਪਈ ਜਾਂਦਾ। ਹੁਣ 11 ਵਾਲੀ ਵੀ ਸੀਗੀ, ਇਹਦੇ ਆਲੇ ਦੁਆਲੇ ਵਾਲੀਆਂ ਕਿਨਾਰੀਆਂ ਮੋਟੀਆਂ ਵਾਲੀ ਲਵਾ ਕੇ ਲਿਆਇਆ ਦੇ ਵਿੱਚ।
ਜਾਂ ਜੀ ਛਤਰੀ ਮੋਟੀ ਆ ਗਈ ਇੱਕ, ਇਹ 'ਚ ਜੇ ਪਤਲੀ ਲਾਉਣੇ ਆ, ਇੱਕ ਪਤਲੀ ਵੀ ਆ, ਤਿੰਨ ਤਿੰਨ ਮੇਲ ਨੇ ਅੰਕਲ ਇਹ ਚੀਜ਼ ਛਤਰੀ 'ਚ, ਹੁਣ ਤਾਂ ਅੱਜ ਪਤਾ ਲੱਗਿਆ।
ਆਪਦੇ ਜਾਣੀ ਤਾਂ ਸਾਰਿਆਂ ਨੂੰ ਹੈਵੀ ਲਵਾਈ ਆ, ਬਾਕੀ ਦੇਖੋ।
ਇੱਕ ਪਤਲੀ, ਇੱਕ ਚੌੜੇ ਬੰਨੇ ਵਾਲੀ ਇਹ।